ਅੱਜ ਅਸੀਂ ਮਿਲਣ ਜਾ ਰਹੇ ਹਾਂ ਜੀ ਅਨਮੋਲ।
ਅਨਮੋਲ ਗਗਨ ਨੂੰ, ਮੈਂ ਗਗਨ ਅਨਮੋਲ ਨੂੰ ਨਹੀਂ, ਕਰਮਜੀਤ ਅਨਮੋਲ।
ਆ ਤਿਆਰੀ ਆ ਜੀ, ਬਸ ਮੋੜ ਤੇ ਖੜੇ ਆ ਸਾਹਮਣੇ ਚੜਿੱਕ ਪਿੰਡ ਦੇ ਵਿੱਚ ਪਹਿਲਾ ਸਾਡੀ ਮਤਲਬ।
ਬਾਈ ਨੂੰ ਚੱਕਣਾ ਸੀਗਾ, ਆਪਣੇ ਅਖਬਾਰ ਦੇ ਸੰਪਾਦਕ ਨੇ ਜਿਹੜੇ ਦੇਸ਼ ਵਿਦੇਸ਼ ਦੇ।
ਚੜ੍ਹਦੀ ਕਲਾ, ਤੁਸੀਂ ਸੁਣਾਓ ਕਿਵੇਂ ਹੋ? ਕਰਦੇ ਤੁਸੀਂ ਇੱਧਰ ਫਿਰਦੇ ਹੋ? ਹੋਰ ਸੁਣਾਓ ਕਿੱਦਾਂ ਸਿਹਤ ਠੀਕ ਆ? ਹਾਂਜੀ ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਰ ਚੰਨਾ ਬਾਈ। ਹਾਂਜੀ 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 ਹਾਂਜੀ। ਹੋਰ ਚੰਨਾ ਭਾਜੀ, ਚਲੋ ਆ ਜਾਓ।
ਨਾਲ ਹੀ ਤੁਹਾਡੇ ਕੋਲ।
ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਹੋ ਗਿਆ ਫੋਟੋ।
ਆ ਜਾਓ ਇੱਥੇ, ਆ ਜਾਓ ਇੱਥੇ, ਆ ਜਾਓ।
ਤੇ ਇਹਨਾਂ ਲੋਕਾਂ ਨੂੰ ਤਕਲੀਫ ਹੀ ਤਾਂ ਹੈ ਕਿ ਜਿਹੜੇ ਸਾਡੇ ਥੱਲੇ ਕੰਮ ਕਰਦੇ ਸੀ ਲੋਕ, ਇਹ ਸਾਡੇ ਉੱਪਰ ਕਿਵੇਂ ਸਿਰ ਚਾ ਕੇ ਕਿਵੇਂ ਬੈਠ ਗਏ। ਸੋ ਜਿਹੜਾ ਬੰਦਾ ਗਰੀਬੀ ਚੋਂ ਉੱਠਿਆ ਹੁੰਦਾ, ਜਿਹਨੇ ਸੰਘਰਸ਼ ਕੀਤਾ ਹੁੰਦਾ, ਉਹੀ ਬੰਦਾ ਗਰੀਬੀ ਦੀ ਬਾਂਹ ਫੜ ਸਕਦਾ ਜਾਂ ਉਹੀ ਉਹਦਾ ਦਰਦ ਪਛਾਣ ਸਕਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆ ਬਾਈ ਚੰਨਾ ਆਇਆ ਜੀ ਸਾਨੂੰ ਸਪੋਰਟ ਕਰਨ। ਚੰਨਾ ਆਲਮਗੀਰ ਬਾਈ ਕਬੱਡੀ ਦੇ ਬਹੁਤ ਵੱਡੇ ਪ੍ਰਮੋਟਰ ਤੇ ਕਬੱਡੀ ਦੇ ਪਲੇਅਰ, ਔਰ ਬਾਈ ਉਹਨਾਂ ਨੇ ਅਕੈਡਮੀ ਵੀ ਖੋਲੀ ਹੈ ਇੱਥੇ, ਜਿਹੜਾ ਕਿ ਬੱਚਿਆਂ ਵਾਸਤੇ ਗਰਾਊਂਡ ਤਿਆਰ ਕੀਤੇ ਨੇ ਜੀ, ਅਮਰੀਕਾ ਤੋਂ ਆ ਕੇ ਪਿੰਡ ਦੇ ਵਿੱਚ, ਆਲਮਗੀਰ ਦੇ ਵਿੱਚ। ਸੋ ਬਹੁਤ ਚੰਗੀ ਗੱਲ ਹੈ ਬਾਈ, ਜਿੱਥੇ ਨਹੀਂ ਔਰ ਬਾਕੀ ਨੋਮੀਨਲ ਚਾਰਜਸ ਨੇ ਬਾਕੀਆਂ ਲਈ ਵੀ। ਸੋ ਸਾਰੇ ਜਣੇ ਜ਼ਰੂਰ ਮਿਲੋ ਜੀ, ਬਹੁਤ ਚੰਗੀ ਗੱਲ ਹੈ ਜਿਹੜੇ ਅਮਰੀਕਾ ਛੱਡ ਕੇ ਆਪਣੇ ਪਿੰਡ ਦੇ ਵਿੱਚ ਆ ਵਸੇ ਨੇ ਜੀ। ਕਹਿੰਦੇ ਅਸੀਂ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਆਏ ਹਾਂ ਬਾਈ ਚੰਨੇ ਹੋਣੀ ਕਹਿੰਦੇ, ਤੇ ਹੋਰ ਵੀ ਸਪੋਰਟਸ ਦੇ ਲਈ ਬਹੁਤ ਕੁਝ ਕਰਨਗੇ ਬਾਈ।
ਤੰਦਰੁਸਤ ਹੋ, ਆਨੰਦ ਮਾਣੋ।
ਵਾਹ। ਪ੍ਰੀਤਮ ਸਿੰਘ ਜੀ ਔਰ ਗੁਰਮੀਤ ਸਿੰਘ ਜੀ ਤੇ ਮੇਰੇ ਸਾਹਮਣੇ
ਹੈਗਾ, ਕਿਉਂਕਿ ਖਾਸ ਤੌਰ ਤੇ ਕਿਉਂਕਿ ਪੰਜਾਬ ਨੂੰ ਕਹਿੰਦੇ ਨਸ਼ਾ ਬਹੁਤ ਹੈਗਾ, ਦੂਜਾ ਜਵਾਨੀ ਨੂੰ ਹਰ ਵੇਲੇ ਟਾਰਗੇਟ ਕੀਤਾ ਜਾਂਦਾ।
ਆ ਗਿਆ ਬਾਹਰ ਪਲੇਟ ਲਈ ਉਹ ਭਾਜੀ।